ਉਦੋਂ ਵੇਟ ਚ ਝਾਦੇ ਹੋਣੀ, ਜੋਧੇ ਹੋਣੀ, ਸਿੱਪੀ ਖੀਰਾਂ ਵਾਲੀ ਹੋਣੀ, ਉਹ ਸਾਰੇ 70 ਖੇਡਦੇ, ਇਹ ਵੀ ਉਹਨਾਂ ਨਾਲ 70 ਖੇਡਦਾ ਸੀ।
ਆ ਮੈਂ ਖੇਡੀ ਉਹਨਾਂ।
ਇਹਨੇ ਉਹਨਾਂ ਨਾਲ ਮੈਚ ਖੇਡੇ ਆ ਸਾਰੇ। ਮੈਂ ਹੀ ਤੇ ਉਦੋਂ ਉਹਨਾਂ ਨਾਲ ਖੇਡੇ ਨਹੀਂ, ਚੱਲ ਨਾ ਅਸੀਂ ਜਾਣਦੇ ਸੀ, ਅਸੀਂ ਤੇ ਚੱਲ ਆਏ ਮੁੜ ਕੇ ਓਪਨ 'ਚ ਆ। ਸਾਨੂੰ ਪਹਿਲਾਂ ਢੇਰੀ ਵਾਲੇ ਤੋਂ ਸ਼ੁਰੂ ਕਰਨਾ ਪੈ ਗਿਆ। ਮੈਂ ਦੁਨੀਆ ਦੀ ਕਰੀਮ ਖੇਡੀ ਆ। ਐ ਪਹਿਲਾ ਜਾਫੀ ਵੇਖਿਆ ਜਿਹੜਾ ਮੂੰਹ ਇਹ ਗੱਲ ਕਹਿੰਦਾ ਵੀ ਅੱਜ ਕੱਪ ਜਿੱਤਣਾ ਤੇ ਸ਼ਾਮ ਨੂੰ ਜਿੱਤ ਕੇ ਦਿੰਦਾ ਸੀ। ਘਰੋਂ ਆਉਣ ਲੱਗਿਆ।
ਕੱਲ੍ਹ ਵੀ ਸਿਰਾ ਕਰਾਇਆ ਗਿੰਦਰਾ ਤੂੰ।
ਤੇ ਉਹ ਨਾ ਕੀ ਉਹਦਾ ਨਾਂ ਲਈਦਾ ਸੀ ਇਹ ਮਰਾ ਇੰਨੇ ਮੈਚ ਵੇਂਦੇ ਸੀ ਵੀ ਤੇਰਾ ਨਾਂ ਕੀ ਆ ਇਹਨਾਂ ਜਿੱਥੇ ਮੈਚ ਉਹਨਾਂ ਨੇ ਉੱਥੇ ਹੀ ਜਾਣਾ ਇਹਨਾਂ ਨੇ। ਆਹ ਚਾਰ ਪੰਜ ਜਣੇ ਇਹਨਾਂ ਦੇ ਬਾਸਰੀਆਂ ਦੇ।
ਨਹੀਂ, ਕੱਲ ਵੀ ਸਿਰਾ ਹੋਇਆ ਨਾ ਕੱਲ ਮੈਚ ਦਾ ਵੀ।
ਮੈਚ ਵਧੀਆ, ਜੱਫੇ ਬੜੇ ਪਏ ਦੋਵੇਂ ਬੰਨੇ ਕੱਲ। ਗਰਾਊਂਡ ਥੋੜੀ ਜਾਫੀਆਂ ਵਾਲੀ ਨਾ ਕੱਲ ਵਾਲੀ।
ਹਾਂ, ਮੁੜ ਕੇ ਬੜਾ ਪੰਗਾ ਜਿਹਾ ਪਿਆ ਸੀ ਉਤਨਾ, ਪਰ ਚੱਲ ਜਦੋਂ ਪਤਾ ਹੋਵੇ ਨਾ ਵੀ ਪੁਆਇੰਟ ਇੰਨੇ ਉੱਤੇ ਆ।
ਪੁਆਇੰਟ ਦਾ ਉੱਤੇ ਦਾ ਇਹ ਚੱਲ ਇਹ ਵਿੱਚੋਂ ਵੀ ਮੈਚ ਦੋਵੇਂ ਬੰਨੇ ਜੱਫੇ ਪੈਣ ਨਾ, ਮੈਚ ਜੱਫੇ ਨਾਲ ਮਤਲਬ ਤੈਨੂੰ ਪਤਾ ਬਣਨਾ ਹੁੰਦਾ। ਤੇ ਜੱਫੇ ਬੜੇ ਪੈ ਗਏ, ਫਿਰ ਪੁਆਇੰਟਾਂ ਦਾ ਕੋਈ ਇੰਨਾ ਫਰਕ ਤੇ ਹੈਗਾ ਹੀ ਪੁਆਇੰਟਾਂ ਦਾ, ਪਰ ਇਹ ਵੀ ਲੋਕੀ ਜੱਫੇ ਪੈਣ ਨਾਲ ਲਾ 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 ਇੰਨੀ ਮੈਚ ਸੋਹਣਾ ਬਣ ਜਾਂਦਾ।
ਨਹੀਂ ਨਹੀਂ ਗੁਰੂਆ, ਸਿਰਾ ਹੋਇਆ ਕੱਲ੍ਹ।
ਠੰਡੇ ਬੜਾ ਠੰਡਾ ਪਾਣੀ ਓਏ, ਚਾਹ ਨਾ ਪੀ ਕੈਰੋ ਸਹੁਰੇ ਆ ਗਏ।
ਸਹੁਰੇ ਵੀ ਤੇ ਨਾਨਕੇ ਵੀ ਆ ਭਲਵਾਨ ਦੇ।
ਨਾਨਕੇ ਵੀ ਤੇ ਸਹੁਰੇ ਵੀ ਇੱਕੇ ਪਿੰਡ ਹੀ ਆ। ਦੋ ਦੋ ਰਿਸ਼ਤੇਦਾਰੀਆਂ ਕੈਰੋ ਚ।
ਇਹ ਕਾਸ਼ ਇੰਗਲੈਂਡ ਗਿਆ ਸੀ ਨਾ।
ਲੋਹੇ ਦਾ ਨਹੀਂ ਵਿਆਹ ਹੀ ਵਿਆਹ ਨਹੀਂ ਵਿਆਹ।
ਨਹੀਂ ਤਾਂ ਚਲੋ ਵਧੀਆ, ਕਿਰਪਾ ਹੋਈ ਮਾਲਕ ਦੀ, ਸਾਰੇ ਖਿਡਾਰੀ।
ਠੀਕ ਹੈ ਜੀ ਭਾਜੀ, ਅੱਜ ਗਰਾਊਂਡ ਤੇ ਮਿਲਦੇ ਤੁਹਾਨੂੰ।
ਕੀ ਜਾ।
ਖੇਡਣ ਕਰਕੇ ਆ ਹੋ ਜਾਂਦੇ ਉਹਨਾਂ ਚੀਜ਼ਾਂ।
ਹਿਸਾਬ ਹੈ ਯਾਰ।
ਹਾਂਜੀ ਭਲਵਾਨ ਜੀ, ਕੀ ਹਾਲ ਜੀ? ਹੋਰ ਭਲਵਾਨ ਜੀ ਆ ਗਏ ਜੇ ਭਲਵਾਨ ਦੇ ਪਿੰਡ? ਭਲਵਾਨ ਪੁੱਛਣ ਡਿਆ ਕਿੱਥੇ ਖੜੇ, ਚਾਹ ਪਾਣੀ ਨਹੀਂ ਪੀਣਾ, ਆ ਜਾਂਦੇ ਘਰੇ।
ਭਲਵਾਨ ਨੇ ਧੱਕਾ ਕਰਤਾ, ਗੁਲਾਬ ਬਹੁਤ ਵੱਡਾ ਵਾ।
ਸਿਮਰਨ ਸਾਡੇ ਬਿੱਟੂ ਰੱਖੀ ਸੀ ਕੋਠੀ ਲਈ ਮੋਗੇ ਰਹਿਣ ਨੂੰ, ਉਹ ਆਖਣ ਉੱਥੇ ਲਾਉਣਾ ਹੈ। ਮੈਂ ਮਤਾਬ ਨੂੰ ਚੁਕਾ ਕੇ ਭਜਾ ਕੇ ਤੇ ਮਤਾਬ ਮੀਰੀ ਪੀਰੀ ਖੇਡਦਾ ਹੋਇਆ ਰਾਜੂ ਵਾਲਾ। ਮੈਂ ਮਤਾਬ ਨੂੰ, ਮੈਂ ਤੇ ਮਤਾਬ ਜੋ ਚੁੱਕਿਆ ਤੇ ਅਸੀਂ ਜਾ ਕੇ ਨਾ ਉੱਥੇ ਬੰਦੇ ਕੇ ਪਹਾੜੀ ਕਿੱਕਰਾਂ ਹੀ ਹੋ ਗਈਆਂ। ਅਸੀਂ ਪਹਾੜੀ ਕਿੱਕਰਾਂ ਦੇ ਉਹਦੇ 'ਚ ਰੱਖ ਕੇ ਮੈਂ ਮਤਾਬ ਨੂੰ ਉੱਥੇ ਬਹਾ ਆਇਆ। ਮੈਂ ਕਿਹਾ ਟੀਵੀ ਪਹਿਲੇ ਚੇਚਾ ਇੰਡੀਕਾ ਗੱਡੀ ਕੀਤੀ ਅਸੀਂ।
ਔੜ।
ਔੜਾ ਟੀਵੀ ਪਹਿਲੇ ਚੇਚਾ ਇੰਡੀਕਾ ਗੱਡੀ ਕੀਤੀ ਅਸੀਂ। ਅਸੀਂ ਨੂੰ ਕਿਰਾਇਆ ਲੈ ਲਈ, ਹਰੀਕੇ ਛੱਡ ਕੇ ਆ। ਉਹ ਆਂਦਾ ਚਲੋ ਠੀਕ ਹੈ। ਅਸੀਂ ਮੈਂ ਤੇ ਮਤਾਬ ਨੇ ਫਿਰ ਹਰੀਕੇ ਆ ਕੇ ਇਹਦੀ ਮਤਾਬ ਦੀ ਫੋਰਡ ਫਿਗੋ ਖਲੋਤੀ ਗੱਡੀ, ਉਹ 'ਚ ਬੈਠੇ ਸੀ।
ਉਦੋਂ ਕੱਪ ਤੇ ਬੈਸਟ ਨਿਕਲਣਾ ਖਾਲਾ ਦਾ ਬੜਾ ਸੀ। ਉਦੋਂ ਦੇ ਕੱਪ ਤੇ ਬੜਾ ਸੁਰਖੀਆਂ ਚ ਆਉਣ ਵਾਲਾ ਕੰਮ ਸੀ ਬੈਸਟ ਨਿਕਲਣ ਵਾਲਾ ਤਾਂ।
ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਤੇ ਨਾਲੇ ਟੀਵੀ ਜਿੱਤਣਾ ਦਾ ਬਹੁਤਾ ਔਖਾ ਕੰਮ ਸੀ। ਟੀਵੀ ਜਿੱਤਣਾ ਅੱਜ ਤੇ ਗੱਡੀ ਜਿੱਤਣ ਬਰਾਬਰ ਆ।
ਆਹੋ, ਉਹ ਇੰਨਾ ਨਾਮ ਹੁੰਦਾ ਨਾ ਟੀਵੀ ਬੜਾ
ਟੀਵੀ ਬੈਸਟਾਂ ਨੂੰ ਹੁੰਦਾ ਕਿਤੇ ਕਿਤੇ, ਇਹ 2011 12 ਦਾ ਹੋਣਾ ਮੇਰੇ ਹਿਸਾਬ ਨਾਲ, 12 ਦਾ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਤਾ ਬੁਲਾਇਆ।
ਇਹ ਹੁਣ ਹੱਥ ਹੀ ਮਿਲਾ ਲਈਏ।
ਜ਼ਿਆਦੇ ਹੀ।
ਕੋਈ ਗੱਲ ਨਹੀਂ, ਥੱਕ ਚੱਲੇ ਆ ਜ਼ਿਆਦੇ ਆ ਤੇ।
ਮੋਟਰ ਪਾਣੀ ਲਾਓ ਰੀਝ ਨਾਲ।
ਖਾਸ ਭਲਵਾਨ ਆ ਗਿਆ ਆਪਣੇ। ਨਹੀਂ ਨਹੀਂ, ਖਾਣ ਨਾਲ ਧਿਆਨ ਨਹੀਂ ਦੇਣਾ।
ਖਾਣਾ ਬਿਲਕੁਲ ਧਿਆਨ ਨਹੀਂ। ਹੋਰ ਜੀ ਕੋਲ ਕੀ ਹੋ ਗਿਆ?
ਚੰਗਾ ਪੱਕਾ ਤੂੰ ਚੱਲਣਾ ਬਾਹਰ, ਬਾਕੀ ਸਾਰੇ ਬਾਉਂਡਰੀ ਬਣਾ ਦੇ।
ਬਾਪ ਨੇ ਮੋੜੇ ਹੀ ਨਹੀਂ ਤੇ। ਅਮਨ, ਇੱਥੇ ਆ।
ਆ ਕੁਰਸੀ ਤੇ ਆ ਜਾ।
ਉਹੀ ਗੋਡਾ ਉਹੀ ਆ।
ਮੋਢੇ।
ਲਾਈਟ ਜਗਾ ਲਾ ਤੂੰ, ਸ਼ਾਮ ਨੂੰ ਕਰਦੇ ਵਿਸ਼ਾਲ, ਉਹ ਲਾਈਟ ਜਗਾਈ।
ਉੱਥੇ ਹੀ ਆ।
ਉਦਾਂ ਉਹਨੂੰ ਕਿਹਾ, ਵਿਸ਼ਾਲ ਨੂੰ ਕਿਹਾ।
ਬੜਿਆਂ ਦੇ ਵਰਿੰਦਰ ਕੈਂਪ ਕਰਨ ਵਾਲਾ ਉਤਰਾ ਸਾਡੇ ਪਿੰਡ ਦਾ ਮੁੰਡਾ ਹੈਗਾ।
ਉਹਨੂੰ ਇਹ ਉਹ ਗੱਲ ਪਿੰਡ ਦੇ ਮੇਲੇ ਦਾ ਨਾਲੇ ਉਹ
ਤੈਨੂੰ ਪੁੱਛਾਂ ਕਿੱਥੇ ਆ ਸਾਲਾ, ਚਾਹ ਹੀ ਪੀ ਜਾ। ਕੀ ਸਾਨੂੰ ਹੁੰਦਾ ਉਹ ਵੀ। ਮੈਡਮ ਜੀ, ਬਿਸਤਰਾ ਕਿੱਥੇ ਆ? ਚੱਲ ਇੱਥੋਂ ਦੋ ਅੱਜ ਦੇ ਨਵੀਆਂ ਉਹਦਾ ਫਿਰ ਅੱਜ ਹੱਥ ਆਪਦੀਆਂ ਹੁੰਦੀਆਂ ਨੇ।
ਉਹ ਮੈਂ ਭਲਵਾਨ ਨੂੰ ਪੁੱਛ ਲਾ ਹੁਣ। ਗੱਲ ਰੌਲਾ ਹੀ ਖਤਮ ਆ। ਕਹਿੰਦਾ ਤੂੰ 15 ਸਾਲ ਪਹਿਲਾਂ ਕਬੱਡੀ ਖੇਡ ਛੱਡੀ ਆ। ਮੈਂ ਮੱਖੀ ਭੋਲਾ 2 ਸਾਲ ਛੋਟਾ।
ਇਹ ਮੇਰੇ ਤੋਂ ਸੀਨੀਅਰ ਆ। ਨਹੀਂ ਨਹੀਂ, ਕਬੱਡੀ 'ਚ ਇਹ ਮੇਰੇ ਤੋਂ ਸੀਨੀਅਰ ਆ ਤਾਂ। ਇਹ ਪੂਰਾ ਵਧੀਆ ਸੀ ਵੇਟ ਦਾ ਜਦੋਂ ਇਹ ਘਰਿਆਲੇ ਸੀ। ਤੇ ਮੈਂ ਤਾਂ ਨਵਾਂ ਨਵਾਂ ਗਿਆ ਸੀ ਤੇ ਚੱਲ ਵੇਟ ਖੇਡੀ ਨਹੀਂ ਗਈ। ਤੇ ਜਦੋਂ ਮੈਂ ਘਰਿਆਲੇ ਗਿਆ, ਉਦੋਂ ਇਹ ਵੇਟ 'ਚ ਪੂਰਾ ਵਧੀਆ ਸੀ। ਇਹ ਮੇਰੇ ਤੋਂ ਪਹਿਲਾਂ ਘਰਿਆਲੇ, ਮੈਂ ਲੇਟ ਗਿਆ ਨਾ ਤੋਂ।
ਭਾਜੀ ਹੁਣੀ ਸਟਾਰ ਰਹੇ ਆ।
ਨਹੀਂ ਨਹੀਂ ਭਾਜੀ, ਸਟਾਰ ਨਹੀਂ ਰਹੇ।
ਹਾਂਜੀ।
ਸਟਾਰਾਂ ਨਾਲ ਰਹੇ ਆ।
ਇਹ ਸਾਰੇ ਨਹੀਂ ਨਹੀਂ, ਸਟਾਰਾਂ ਨਾਲ ਨਹੀਂ ਰਹੇ।
ਸਟਾਰਾਂ ਨਾਲ ਰਹੇ ਸੀ।
ਇਹ ਉਦੋਂ ਵੇਟ 'ਚ ਝਾਦੇ ਹੋਣੀ, ਜੋਧੇ ਹੋਣੀ, ਸਿੱਪੀ ਖੀਰਾਂ ਵਾਲੀ ਹੋਣੀ, ਉਹ ਸਾਰੇ 70 ਖੇਡਦੇ, ਇਹ ਵੀ ਉਹਨਾਂ ਨਾਲ 70 ਖੇਡਦਾ ਸੀ।
ਹਾਂ, ਮੈਂ ਖੇਡੀ ਉਹਨਾਂ।
ਇਹਨੇ ਉਹਨਾਂ ਨਾਲ ਮੈਚ ਖੇਡੇ ਆ ਸਾਰੇ। ਮੈਂ ਹੀ ਤੇ ਉਦੋਂ ਉਹਨਾਂ ਨਾਲ ਖੇਡੇ ਨਹੀਂ, ਚੱਲ ਨਾ ਅਸੀਂ ਜਾਣਦੇ ਸੀ, ਅਸੀਂ ਤੇ ਚੱਲ ਆਏ ਮੁੜ ਕੇ ਓਪਨ 'ਚ ਆ। ਸਾਨੂੰ ਪਹਿਲਾਂ ਢੇਰੀ ਵਾਲੇ ਤੋਂ ਸ਼ੁਰੂ ਕਰਨਾ ਪੈ ਗਿਆ, ਮੁੜ ਕੇ ਚੱਲ ਸਰਕਲ ਹੋ ਗਏ। ਚੱਲ ਮਹਾਰਾਜ ਨੇ ਬਾਂਹ ਫੜ ਲਈ, ਇਹ ਪਹਿਲਾਂ ਸਟਾਰਟ ਹੋਇਆ ਮੇਰੇ ਤੋਂ।
ਉਹ ਨਹੀਂ ਨਹੀਂ ਨਹੀਂ, ਛੋਟੀ ਉਮਰ ਦੇ ਪਲੇਅਰ ਤਗੜਾ ਬਣ ਗਿਆ ਸੀ, ਏਦਾਂ ਕਹਿ ਦੋ ਹੁਣ।
ਆਪਣੇ ਮੂੰਹ ਆਪੇ ਤਾਰੀਫ।
ਇਹ ਇਕੱਲੇ ਛੋਟੇ ਨਹੀਂ, ਵੱਡੇ ਮੈਚ ਵੀ ਇਹ ਵਧੀਆ ਖੇਡਿਆ ਮੁੜ ਕੇ। ਇਹ ਜਦੋਂ ਇੱਕ ਵਾਰੀ ਬਾਜੂ
ਹੈਗਾ ਵੱਡਾ, ਹੈਗਾ ਹੀ ਵੱਡਾ ਭਲਵਾਨ ਜੀ ਇਹ।
ਬਾਜੂ ਨਾਲ ਕੌਡੀਆਂ ਪਾਈਆਂ ਜਦੋਂ ਬਾਜੂ ਦਾ ਇਹ ਨਵੇਂ ਤੋਂ ਨਵੀਂ ਬੁਲਾ ਲੈ ਆਉਂਦੇ ਘਰਿਆਲੇ ਵਾਲੇ ਤੋਂ
ਆਪਣੀ ਇੰਗੜੀ। ਆਹੋ, ਉਦੋਂ ਤੁਸੀਂ ਵਾਹ ਤੁਸੀਂ ਵਧੀਆ ਹੋ ਗਏ ਸੀ ਤੇ।
ਫਿਰ ਤੂੰ ਉੱਥੇ ਵੀ ਖੇਡਿਆ ਜਿੱਥੇ ਜਿੱਥੇ ਆਹ ਦੁਸ਼ਮਣੀ ਪੈ ਗਈ ਆ।
ਆਹੋ।
ਉੱਥੇ ਵੀ ਖੇਡਿਆ। ਹੋਰ ਵੀ ਦੋ ਚਾਰ ਮੇਲੇ ਰੂੜੀ ਵਾਲੇ ਵੀ ਖੇਡਿਆ, ਵੱਡਾ ਮੈਚ ਜਿਹੜਾ ਆ ਹੁਣ ਲੰਘ ਕੇ ਗਿਆ ਥੋੜੇ ਦਿਨ ਪਹਿਲਾਂ।
ਆਹੋ, ਮੈਂ ਖੇਡਿਆ ਸੀ।
ਵਧੀਆ ਮੇਲਾ ਉਹ, ਪੂਰਾ ਨਾਂ ਵਾਲਾ ਵੱਡਾ ਮੇਲਾ ਸ਼ੁਰੂ ਤੋਂ ਕਰਾਉਂਦੇ ਉਹ। ਉਦੋਂ ਸਾਰੀ ਵੱਡੀ ਟੀਮ ਸਾਡੀ ਸੰਘਾ ਰਵੀ, ਉਦੋਂ ਉਹਨਾਂ ਨਾਲ ਇਹ ਰੇਡਰ ਸੀ, ਇਹ ਪੂਰਾ ਸੋਹਣਾ ਖੇਡਿਆ ਉਦੋਂ। ਤੇ ਹੋਰ ਵੀ ਬਥੇਰੇ ਮੇਲੇ ਆਏ ਜਿੱਥੇ 8-10 ਤਾਂ ਮੈਨੂੰ ਯਾਦ ਹੈ ਨਾ ਜਿਹੜੇ ਚੰਗੇ ਖੇਡਿਆ।
ਉਹਦੀ ਗੱਲ ਸੁਣੋ ਫਿਰ, ਉਹ ਮਿਲਦੇ ਨਹੀਂ ਹੁੰਦੇ ਸਭਰਾ ਵਾਲੇ, ਮੇਰੇ ਬਹੁਤੇ ਕੱਟੜ ਫੈਨ ਸੀ। ਉਹਨਾਂ ਕਹਿਣਾ ਭਲਵਾਨ ਜੀ ਜ਼ਿਆਦਾ ਘਰੋਂ ਸਹਿੰਦੇ ਸੁੰਦੇ ਆ, ਸ਼ੌਂਕ ਨਾਲ ਹੀ ਖੇਡਦਾ ਤੂੰ। ਕਿਤੇ 6 ਮਹੀਨੇ ਦਾ ਮੈਨੂੰ ਵੇਖਣਾ। ਉਹਦਾ ਕਾਰਨ ਇਹ ਸੀ ਵੀ ਜਦੋਂ ਕਿਤੇ ਸੱਟ ਲੱਗ ਜਾਣੀ।
ਤਿੰਨ ਚਾਰ ਮੈਚ ਇਹਨੇ ਚੰਗੇ ਖੇਡਣੇ, ਇਹਦੇ ਸੱਟ ਲੱਗ ਜਾਣੀ। 2 ਮਹੀਨੇ ਦਾ, ਡੇਢ ਮਹੀਨਾ, 2 ਮਹੀਨੇ ਸੱਟ ਚ ਲੰਘ ਜਾਣੇ। ਇਹਨੇ ਫੇਰ ਫਿੱਟ ਹੋਣਾ, ਫੇਰ ਖੇਡਣਾ, ਫੇਰ ਤਿੰਨ ਕੁ ਮੇਲੇ ਚੰਗੇ ਖੇਡਣੇ, ਫੇਰ ਸੱਟ ਲੱਗ ਜਾਣੀ। ਉਹਨਾਂ ਨੂੰ ਇਹ ਵੀ ਇਹ ਘਰੋਂ ਸਹਿੰਦਾ ਆ, ਗੋਰਾ ਚਿੱਟਾ ਜਿਹਾ ਹੈਗਾ ਏ।
ਉਹ ਜਦੋਂ ਜੀ ਕਰਦਾ ਉਦੋਂ ਖੇਡਦਾ।
ਮਤਲਬ ਕੂਲਾ ਜਿਹਾ ਆ, ਇਹ ਜਦੋਂ ਜੀ ਕਰਦਾ ਉਦੋਂ ਖੇਡਦਾ ਹੈ। ਮੈਂ ਭਲਵਾਨ ਜੀ ਗੇਮ ਤੇ ਤੁਹਾਡੀ ਚੰਗੀ, ਪਰ ਤੁਸੀਂ ਖੇਡਦੇ ਮਨ ਮਰਜ਼ੀ ਨਾਲ।
ਮੈਂ ਮਰਜ਼ੀ ਦਾ ਭਰਾਵਾ ਖੇਡਣ ਨਹੀਂ ਦਿੰਦੇ ਅਗਲੇ ਤੇ। ਸੱਟਾਂ ਲੱਗਦੀਆਂ ਨੇ ਬਹੁਤੀਆਂ ਤਗੜੀਆਂ, ਸੱਟਾਂ ਤੇ ਚੁੱਕਣ ਵਾਲੀਆਂ ਸੀ, ਚੁੱਕ ਲੋ ਚੁੱਕ ਲੋ, ਫੜ ਲਿਆਓ, ਪੜਾ ਗਿਆ ਪਟਾਕਾ।
ਸੱਟਾਂ ਚੱਕਰ ਪਤਾ ਕੀ ਸੀ, ਸੱਟਾਂ ਦਾ ਪ੍ਰੋਬਲਮ ਇਹ ਹੀ ਹੁੰਦਿਆ ਤੂੰ ਹੀ ਕੂਲਾ ਜਿਹਾ।
ਨਹੀਂ, ਇੱਕ ਗੇਮ ਥੋੜੀ ਗਲਤੀ, ਕੱਲਾ ਮੋੜਾ ਬਹੁਤ ਗੰਦਾ ਸੀ, ਉਹ ਵੀ ਇੰਨਾ ਮੋੜਾ ਨਹੀਂ ਚਾਹੀਦਾ, ਗੋਡੇ ਮੈਂ ਤਾਂ ਖਰਾਬ ਕਰ
ਉਹ ਨਹੀਂ, ਤੂੰ ਚੱਕਰ ਇਹੀ ਮੋੜਾ ਵੀ ਮੋੜਾ ਤੂੰ ਮਾਰਦਾ ਸੀ ਵਧੀਆ, ਹਾਂ ਟਿਕਾ ਕੇ, ਪਰ ਤੇਰਾ ਫਾਲਟ ਇਹ ਵੀ ਤੂੰ ਹੀ ਸਰੀਰ ਪੱਖੋਂ ਕੂਲਾ ਜਿਹਾ।
ਤੇ
ਜਿੰਨੀ ਮਿਹਨਤ ਤੈਨੂੰ ਚਾਹੀਦੀ ਸੀ ਹਾਰਡ, ਉਨੀ ਤੇ ਹੁੰਦੀ ਨਹੀਂ ਉਦੋਂ, ਕਿਉਂਕਿ
ਆਹੋ, ਤੇ ਮੈਂ ਖੇਡਣਾ ਪਿਆ ਮੈਂ।
ਤੇ ਮੈਚ ਇਹ ਖੇਡਣ ਲੱਗ ਪਿਆ, ਟੈਕਨੀਕਲੀ ਵਧੀਆ ਹੋ ਗਿਆ, ਤਕਨੀਕ ਦੇ ਤੌਰ ਤੇ ਚੰਗਾ ਸੀ।
ਹੂੰ ਹੂੰ
ਤੇ ਹੁਣ ਜਿਹੜੇ ਜਿਨ੍ਹਾਂ ਨੇ ਵੱਜਦਾ ਸੀ ਗਾੜੀ, ਉਹ ਸਾਰੇ ਮਤਲਬ ਕਰੜੇ ਸੀ। ਹੁਣ ਜਿੱਦਾਂ ਬੱਗੜ ਕਾ ਸੈੱਟ, ਉਦੋਂ ਬੱਗੜ ਹੀ, ਸਭਰਾਵਾਂ ਵਾਲਾ ਗੋਪੀ ਸੀ, ਇਹ ਵਧੀਆ ਵਧੀਆ ਸੈੱਟ ਹੁੰਦੇ ਸੀ ਸਾਰੇ।
ਆ ਬਾਗੜ ਦੇ ਪੂਰੇ ਰੇਡਾਂ ਪਾਈਆਂ
ਹੂੰ।
ਤੇ ਹੋਰ ਵੀ ਜਿਹੜੇ ਅੱਗੋਂ ਜਾਫੀ ਟੱਕਰਦੇ ਸੀ, ਮਤਲਬ ਸਾਰੇ ਵਧੀਆ ਕਰੜੇ ਜਾਫੀ ਸੀ ਇਹ।
ਉਹ YouTube ਤੇ ਨਾ ਭਾਜੀ।
ਇਹ ਵਿੱਚ ਹੌਲਾ ਹੀ ਚੱਲ ਤੇ ਇੱਕ ਸਰੀਰ ਪੱਖੋਂ ਕੂਲਾ ਜਿਹਾ ਸੀ।
ਹਾਂਜੀ।
ਉਸ ਚੱਕਰ 'ਚ ਇਹਦੇ ਜਦੋਂ ਵਿੱਚ ਵੱਜਣਾ ਅਗਲੇ ਨੇ ਲੋਹੇ ਵਰਗੇ ਨੇ, ਤੇ ਕਿਤੇ ਨਾ ਕਿਤੇ ਇੰਜਰੀ ਆਉਂਦੀ ਸੀ।
ਹਾਂ। ਹੂੰ।
ਉਹ ਫਿਰ ਹੁਣ ਲੋਹੇ ਵਰਗੇ ਦੇ ਵੱਜਣ 'ਚ ਲੋਹੇ ਵਰਗਾ ਹੀ ਹੋਣਾ ਪੈਣਾ।
ਮੈਂ ਉਦੋਂ
ਸੋਚਦਾ ਜੇ ਕੁਝ, ਸੋਚਦਾ ਮਨ ਚ ਕੁਝ ਹੋਣਾ।
ਨਹੀਂ ਸੋਚਦਾ ਇਹੋ ਹੀ, ਉਹ ਗੱਲ ਸੱਚੀ ਆ।
ਮਨ 'ਚ ਸੋਚਦਾ ਨਹੀਂ ਆ ਇਹ ਮੈਂ ਗੱਲਾਂ, ਇਹ ਮਤਲਬ ਇਹ ਤਕਨੀਕ ਦੇ ਤੌਰ, ਤਕਨੀਕ ਇਹ ਸੀ ਨਾ, ਇਹਨਾਂ ਨੇ ਵੇਟ ਵਾਲੀ ਖੇਡੀ ਸੀ।
ਮੈਂ 17 18 ਸਾਲਾਂ ਦਾ ਸੀ ਸਾਰਾ।
ਹੂੰ
ਜਿਹੜਾ ਬੰਦਾ ਵੇਟ ਵਾਲੀ ਖੇਡਦਾ ਉਹ ਟੈਕਨੀਕਲੀ ਵਧੀਆ ਹੋ ਜਾਂਦਾ ਆ, ਚਾਹੇ ਉਹ ਰੇਡਰ ਆ ਚਾਹੇ ਉਹ ਜਾਫੀ ਆ।
ਹੂੰ।
ਹੂੰ
ਉਹ ਤਕਨੀਕ ਦੇ ਤੌਰ ਤੇ ਦੂਜਿਆਂ ਨਾਲੋਂ ਜ਼ਿਆਦਾ ਵਧੀਆ ਹੋ ਜਾਂਦਾ, ਓਪਨ ਵਾਲਿਆਂ ਨਾਲੋਂ ਵੀ। ਤੇ ਤਕਨੀਕ ਦੇ ਤੌਰ ਤੇ ਇਹ ਵਧੀਆ ਸੀ।
ਹੂੰ।
ਇਹਨੂੰ ਸਿਰਫ ਆਹੀ ਚੀਜ਼ ਖਰਾਬੀ ਆਈ ਵੀ ਇਹ ਕੂਲਾ ਹੀ ਵੱਜਦਾ ਵੱਡਿਆਂ ਨਾਲ ਹੀ।
ਹੂੰ।
ਉਹ ਫਿਰ ਜਦੋਂ ਅਗਲਾ ਵਿੱਚ ਉਹਦੇ ਜ਼ੋਰ ਨਾਲ ਕਿਤੇ ਵੱਜਦਾ, ਉਦੋਂ ਇਹਦੇ ਇੰਜਰੀ ਆ ਜਾਂਦੀ ਸੀ।
ਹੂੰ।
ਇਹ ਇਹਦਾ ਇਕੱਲੇ ਦਾ ਨਹੀਂ, ਜਿੰਨੇ
ਵੇਟ ਵਾਲੇ ਬੰਦੇ ਨਾਲ।
ਕੁ ਪਲੇਅਰ ਮੈਂ ਵੇਖੇ ਨਾ ਮੈਚ, ਮਤਲਬ ਜਿਹੜੇ ਆਪਣਾ ਲਾਲਾ ਵੀ ਹੁਣ ਅਮਨ ਹੀ ਦਰਾਜ ਕੇ, ਉਹ ਵੀ ਤੇ ਇਦਾਂ ਹੀ।
ਹੂੰ।
ਉਹ ਵੀ ਕੂਲਾ ਸੀ।
ਆਹੋ, ਹੱਡ ਕੱਚੇ ਸੀ।
ਹੱਡ ਕੱਚੇ ਸੀ। ਉਹ ਫਿਰ ਜਦੋਂ ਹੁਣ ਗਾੜੀ ਜੱਫੀ ਭਾਰਾ ਵੱਜਣਾ ਹੈ, ਓਪਨ ਵਾਲਾ ਵੱਜਣਾ ਜਾਂ ਫਿਰ ਬਾਹਲੀ ਮਿਹਨਤ ਵਾਲਾ ਵੱਜਣਾ ਹੈ, ਫਿਰ ਉਹਨੇ ਕੋਈ ਨਾ ਕੋਈ ਤੇ ਤੁਹਾਡਾ ਤੋੜਨਾ ਹੀ ਆ। ਤੇ ਜਾਂ ਤੁਹਾਨੂੰ ਵੀ ਉਹੋ ਜਿਹਾ ਹੋਣਾ ਪੈਣਾ ਅਗਲੇ ਬੰਨੇ ਲੋਹੇ ਵਰਗੇ ਹੋਣਾ ਮੱਥਾ ਲੋਹੇ ਨਾਲ, ਤਾਈਓ ਲੋਹੇ ਸਿਆਣੇ ਕਹਿੰਦੇ ਵੀ ਲੋਹੇ ਨਾਲ ਮੱਥਾ ਮਾਰਨਾ ਪੈਂਦਾ।
ਜਾਂ ਉਹ ਗੱਲ ਜਿੱਤੇ ਕਿ ਮੈਨੂੰ ਆਪਣੇ ਭਲਵਾਨ ਕੈਰੋਂ ਦੀ ਫੈਨ ਫੋਲੋਇੰਗ ਦੀ, ਉਹ ਕੈਰੋਂ ਪੂਰਾ ਸੈੱਟ ਸੀ ਤੇ ਕਿਤੇ ਕਿਤੇ ਵਾਧਾ ਘਾਟਾ ਹੋ ਜਾਂਦਾ। ਇੱਕ ਦਿਨ ਕਿਤੇ ਮੈਚ ਤੇ ਉਹਨੂੰ ਚਾਰ ਰੇਡਾਂ ਪਈਆਂ, ਚੌਵੇਂ ਹੀ ਜੱਫੇ। ਤੇ ਉਹਦੇ ਫੈਨ ਹੁੰਦੇ ਸਰੀਰ ਦੇ ਲੋਕੀ ਬਹੁਤੇ, ਉਹਨਾਂ ਫੋਟੋ ਖਿਚਾਉਣ ਆ ਗਏ। ਕੈਰੋਂ ਤੇ ਅੱਗੇ ਡਰਦਾ ਗਿੱਦੜ ਹੋਣਾਂ ਤੋਂ ਵੀ ਇਹ ਗਲ ਪੈਂਦਾ ਆ। ਉਹ ਕਹਿੰਦਾ ਫੋਟੋ ਉਹਦਾ ਯਾਰ ਰਹਿਣ ਦੋ ਯਾਰ, ਅੱਜ ਮੈਨੂੰ ਵੈਸੇ ਮੇਰਾ ਦਿਲ ਹੀ ਆ। ਮੁੜ ਕੇ ਕਹੇ ਇਹਦਾ
ਉਹਦੇ ਸਰੀਰ ਦੀ ਫੈਨ ਫੋਲੋਇੰਗ ਬਹੁਤ ਹੈ। ਉਹਨੇ ਜੇ ਬਾਜ਼ਾਰ ਨੂੰ ਜਾਣਾ ਫਿਰ ਵੀ ਉੱਥੇ ਮਿਲ ਹੀ ਪੈਣਾ ਕੋਈ ਨਾ ਕੋਈ, ਭਲਵਾਨ ਜੀ ਸਰੀਰ ਬੜਾ ਤੁਹਾਡਾ ਕਰਦਾ ਕਾਇਮ ਹੈ।
ਲੋਕੀ
ਜੇ ਕੋਈ ਉਸ ਤਰ੍ਹਾਂ ਗਰਾਊਂਡ 'ਚ ਮਿਲਣਾ, ਗਰਾਊਂਡ 'ਚ ਤਾਂ ਵੈਸੇ ਹੀ ਚਲੋ ਕੱਪੜੇ ਲੱਥੇ ਤੋਂ ਜ਼ਿਆਦਾ ਸੋਹਣਾ ਲੱਗਦਾ ਸੀ ਨਾ। ਜਦੋਂ ਉਹਨੇ ਟੀ-ਸ਼ਰਟ ਨਾ ਕਿਤੇ ਮੰਨ ਲਾ ਨਿੱਕਰ ਨੁੱਕਰ ਇਦਾਂ ਦੀ ਪਾ ਕੇ ਜਾਣਾ ਤੇ ਦੋ ਤੇ ਹਾਂਜੀ ਤੁਸੀਂ ਨਾ ਕੈਪਰੀ ਪਾ ਕੇ ਰੱਖਿਆ ਕਰੋ ਨਾਲ, ਭਲਵਾਨ ਜੀ ਤੁਹਾਡੀ ਸੇਮ ਲੁੱਕ ਜੌਨਸੀ ਨਾਲ ਹੀ।
ਆਹੋ, ਉਹ ਉਹੀ ਕਹਿੰਦੇ।
ਉਹ ਮੈਂ ਇਹਨੂੰ ਮਿਹਨਤ ਕਰਨ ਦਿਓ, ਇਹਦੇ ਹਵਾ ਨਾ ਦੇ, ਪਰ ਹੈ ਹੀ ਸੋਹਣਾ ਸਰੀਰ ਪੱਖੋਂ।
ਨਹੀਂ, ਬਹੁਤਾ ਸਰੀਰ
ਜ਼ਿਆਦਾ ਹੀ ਸੋਹਣਾ ਸੀ, ਵਧੀਆ।
ਉਹਨੂੰ ਕਹਿੰਦੇ ਵੀ ਜੌਨ ਸੀਨਾ ਪਿੰਡ 'ਚ।
ਹਾਂ, ਉਹਦਾ ਸਰੀਰ ਹੀ ਬਹੁਤ ਸੋਹਣਾ।
ਬਾਕੀ ਆਓ ਕੈਰੋਂ ਦੇ ਪਿੰਡ ਦਾ ਪਤਾ, ਤੂੰ ਉਦੋਂ ਨਿਆਣਾ ਸੀ।
ਉਹਦੇ ਉਦੋਂ ਬੜਾ ਹੀ ਨਿਆਣਾ ਸੀ।
ਇੱਥੇ ਜੀਤ ਗੱਲਾਂ ਸੁਣ ਕੇ ਸੁਣੇ ਕਿਹੜੇ ਬੰਦੇ ਗੱਲਾਂ ਕਰੀ ਜਾਂਦੇ ਆ? ਮੈਂ ਜੀਤ ਤੇਰੇ ਨਹੀਂ ਵਾਸਤੇ ਗੱਲ ਆ।
ਜੀਤ ਇੱਕ ਵਾਰੀ ਜਦੋਂ ਤੇਰਾ ਝਾਦੇ ਨੇ ਨਾਂ ਲਿਆ ਨਾ, ਮੈਂ ਜੀਤ ਹੋਣੀ ਸਾਰੇ ਬੈਠੇ ਆ ਤੇ ਅਸੀਂ ਗੱਲਾਂ ਕਰਨ ਲੱਗ ਪਏ ਤੇ ਇਦਾਂ ਪਤਾ ਨਹੀਂ ਗੱਲਾਂ ਚੱਲਦਾ ਚੱਲਦਾ ਝਾਦਾ ਆਂਦਾ ਨੋਨਾ ਵੀ ਸਾਡੇ ਨਾਲ ਖੇਡਦਾ ਰਿਹਾ। ਜੀਤ ਮੇਰੇ ਮੂੰਹ ਵੱਲ ਵੇਖੇ।
ਜੋ ਦੁਬਈ ਵੀ ਗਿਆ ਸੀ।
ਜੀਤ ਮੇਰੇ ਮੂੰਹ ਵੱਲ ਵੇਖੇ ਵੀ ਨੋਨਾ, ਮੈਨੂੰ ਆਂਦਾ ਨੋਨਾ ਕਿਹੜਾ? ਮੈਂ ਕਿਹਾ ਨੋਨਾ ਆਪਣਾ। ਉਹ ਵੀ ਖੇਡਦਾ ਰਿਹਾ ਕਹਿੰਦਾ ਇਹਨਾਂ ਨਾਲ। ਮੈਂ ਕਿਹਾ ਉਹ ਮਾਮਾ ਉਹ ਪੂਰਾ ਇਹਨਾਂ ਨਾਲ ਖੇਡਦਾ ਰਿਹਾ ਹੀ ਵੇਟ ਵਾਲੇ ਮੈਚ। ਆਂਦਾ ਭਲਵਾਨ ਇਹਨੇ ਕਦੋਂ ਫਿਰ ਮੈਚ ਖੇਡ ਲਏ ਭਲਵਾਨ ਨੇ?
ਮੈਂ ਛੋਟੀ ਉਮਰ ਖੇਡ ਕੇ ਤੇ ਲਾਲਾ ਸਾਹਿਬ ਓ ਯਾਰ,
ਛੋਟੀ ਛੋਟੀ ਉਮਰ।
ਮੇਰੀ ਗੱਲ ਸੁਣ, ਮੈਂ ਜਦੋਂ ਬਾਹਰ ਗਿਆ ਨਾ, ਜਦੋਂ ਮੈਂ ਬਾਹਰ ਗਿਆ, ਮੈਂ 22 ਸਾਲਾਂ ਦਾ ਸੀ।
ਸਰੀਰ ਹੌਲਾ ਗਿਆ।
ਸਰੀਰ ਹੌਲਾ ਗਿਆ ਇਹ ਜਾਣ ਕੇ ਛੋਟੀ ਉਮਰ ਵਾਲਾ ਨਾਮ ਵਿੱਚ ਜੋੜਦਾ।
ਹੁਣ ਮੈਂ ਫਿਰ ਇਸ ਸਾਲ ਫਿਰ ਵਾਹ ਭਾਈ 8 ਸਾਲ ਮੈਂ ਦੁਬਈ ਲਾ ਆਇਆ ਵਾਂ।
ਆ ਵੇਖੋ, 8 ਸਾਲ ਵਿੱਚ ਦੁਬਈ ਵੀ ਲਾ ਆਇਆ ਔਰ ਖੇਡਦਾ ਕ੍ਰਿਕਟ ਵੇਲੇ।
ਉਮਰ ਅਜੇ ਛੋਟੀ। ਫਿਰ ਇੱਕ ਭਰਾਵਾ ਇਹਦੇ ਮੈਂ ਕੱਪੜੇ ਬਹੁਤ ਧੋਤੇ।
ਵੱਡਾ
ਸਕੂਲ ਯੂਨੀਫਾਰਮ ਇਹਦੀ ਸੋਹਣੀ ਸਕੂਲ ਯੂਨੀਫਾਰਮ ਨਾ
ਪਿਆਰ ਸੀ। ਇਹਦੇ ਤੜਕੇ ਵਾਲੀ ਦਾਲ ਵੀ ਰੱਖਣੀ ਮੱਖੀ।
ਇਹਦੇ ਕੱਪੜੇ ਬਹੁਤ ਧੋਤੇ ਮੈਂ। ਕੱਪੜੇ ਫਿਰ ਧੋ ਕੇ, ਆਪਦੇ ਕੱਪੜਿਆਂ ਨਾਲ ਧੋ ਕੇ, ਆਪਦੇ ਵੀ ਤਾਰ ਤੇ ਪਾ ਕੇ, ਜਦੋਂ ਲਾਹੁਣੇ ਇਕੱਠੇ ਲਾਹ ਕੇ ਤਹਿ ਤੂਹ ਕਰਕੇ ਰੱਖਣੇ ਬਾਰੀ 'ਚ।
ਤੜਕੇ ਵਾਲੀ ਦਾਲ ਦਾ
ਫਿਰ ਦਾਲ ਵੀ ਤੜਕੇ ਵਾਲੀ ਸਬਜ਼ੀ, ਜਿਹੜੀ ਵੀ ਸਬਜ਼ੀ ਹੋਣੀ, ਦਾਲ ਹੋਣੀ, ਕੋਈ ਵੀ ਸਬਜ਼ੀ ਤੜਕੇ ਤੁੜਕੇ ਵਾਲੀ ਹੋਣੀ, ਘਿਓ, ਉਹ ਸਾਰਾ ਪਾ ਪੂ ਕੇ ਢੱਕ ਕੇ ਬਾਰੀ 'ਚ ਰੱਖਣਾ ਵੀ ਇਹਨੇ ਸਕੂਲੋਂ ਆ ਕੇ ਰੋਟੀ ਖਾਣੀ ਆ।
ਤੇ ਜਾਂ ਮੇਰੇ ਸਕੂਲ ਆਉਂਦੀ ਸਾਗ ਲਾਉਂਦਾ ਸੰਗਾ।
ਸਕੂਲੋਂ ਆਉਣਾ ਇਹਨੇ, ਜਾਂਦਿਆਂ ਨੇ ਜਾਣਾ।
ਉਧਰੋਂ ਗੁਰਾ ਬੜੀ ਮੰਦੀ ਹਾਲਤ ਹੋਈ, ਪੱਗ ਮੇਰੀ ਇੱਥੇ ਹੈਗੀ ਐ ਥੋੜੀ।
ਹਾਂਜੀ,
ਸਵੇਰ ਦਾ ਉੱਠਿਆ ਹੋਣਾ ਮੈਂ ਇਹਨਾਂ ਦੇ ਨਾਲ ਦਾ ਹੀ, ਪਰ ਇਹ ਮਿਹਨਤ ਮੈਂ ਰਾਤ ਹੀ ਲਾਉਣਾ ਹੈ।
ਘਰਿਆਲੇ ਸਕੂਲੇ ਜਾਂਦੇ ਸੀ? ਘਰਿਆਲੇ ਸਕੂਲੇ ਜਾਂਦੇ?
ਮੈਂ ਪਲੱਸ 1 ਪਲੱਸ 2 ਅਕੈਡਮੀ 'ਚ ਹੀ ਕੀਤੀ ਹੈ।
ਮੈਂ ਦੂਜੇ ਬੰਨੇ ਆ, ਮੈਂ ਜਾਣਾ ਗਰਾਊਂਡ।
ਅੱਛਾ, ਜਿਹੜੇ ਕੱਪੜੇ ਕਿਉਂ ਧੋਂਦੇ ਰਹੇ, ਮੈਨੂੰ ਇਹ ਦੱਸੋ ਪਹਿਲਾਂ ਰੀਜਨ।
ਕੌਣ ਛੱਡ ਕੇ ਗਿਆ?
ਨਹੀਂ, ਕੱਪੜੇ ਧੋਣੇ ਕਿ ਮੱਖੀ ਭਲਵਾਨ ਨਾਲ ਪਿਆਰ ਸੀ ਆਪਣਾ,
ਇੱਕ ਮੇਜ਼ ਕਿ ਦੋ?
ਅੱਛਾ, ਤਾਂ ਕਰਕੇ।
ਤੇ ਮੈਂ ਨਿੱਕਾ ਸੀ ਨਾ,
ਭਲਵਾਨ ਵੈਸੇ ਵੀ ਛੋਟਾ ਸੀ ਇਹਨਾਂ ਤੋਂ ਨਾ।
ਅੱਛਾ।
ਮੈਂ ਨਿੱਕਾ ਸੀ ਨਾ, ਤੇ ਭਲਵਾਨ ਪਿਆਰ ਨਾਲ ਕੇ ਵੀ ਚੱਲ ਉਹਨੇ ਜਵਾਕ ਨੇ ਆਉਣਾ, ਤੇ ਇਸ ਤਰੀਕੇ ਨਾਲ।
ਨਹੀਂ ਨਹੀਂ, ਦੌਕੇ ਮਾਰ ਕੇ ਧੋਂਦੇ ਰਹੇ ਆ।
ਬਾਕੀ ਕੋਈ ਸੀਨੀਅਰ ਜੂਨੀਅਰ ਦੀ ਗੱਲ ਕਰੀ,
ਨਾ,
ਧੋਕੇ ਮਾਰ ਕੇ।
ਡੋਕੇ ਤੋਂ ਐਵੇਂ ਗੱਲ ਕਹੀਏ।
ਇਹ ਦੌਕੇ ਮਾਰ ਕੇ ਧੋਂਦੇ ਰਹੇ ਤੂੰ। ਇਹਨੇ ਜਦੋਂ ਜਾਣਾ ਸਵੇਰੇ ਬੜਾ ਟਸ਼ਨ ਪਸ਼ਨ ਐ ਵਧੀਆ, ਪੱਗ ਪੁੱਗ ਬੜੀ ਪੋਚ ਵੀ ਬੰਨ ਕੇ ਜਾਣਾ ਸਕੂਲ। ਤੇ ਜਦੋਂ ਉਧਰੋਂ ਆਉਣਾ ਆ, ਜਿੱਦਾਂ ਲਾਲਾ ਵੀ ਬਹੁਤਾ ਰੁਲਿਆ ਬੰਦਾ ਆਉਂਦਾ ਨਾ, ਵੀ ਪੱਗ ਇੱਧਰ ਨੂੰ ਦੂਜੇ ਪਾਸੇ ਨੂੰ, ਆਪ ਤੇ ਮੂੰਹ ਇਸ ਤਰ੍ਹਾਂ ਦਾ ਨਾ ਵੀ ਜਿੱਦਾਂ ਯਾਰ ਭਾਈ ਯਾਰ ਕਿੱਧਰ ਘਲਾਤਾ ਈ, ਬਸ ਇਦਾਂ ਦਾ ਮੂੰਹ ਲੈ ਕੇ ਆਉਣਾ ਵਾਪਸ ਇਹਨੇ।
ਜਦੋਂ ਉਧਰ ਆਉਣਾ
ਤੇ ਸਵੇਰੇ ਇਹਨੇ ਜਾਣਾ ਵੀ ਥੋੜੀ ਜਿਹੀ ਮਿਹਨਤ ਕਰਨੀ, ਹੁਣ ਚ ਇਹਦੇ ਸਕੂਲ ਦਾ ਟਾਈਮ ਹੋ ਜਾਣਾ।
ਹੂੰ।
ਤੇ ਕੋਚ ਨੂੰ ਪਤਾ ਹੁੰਦਾ ਸੀ ਵੀ ਇਹਨੇ ਜਾਣਾ, ਇਹਨੇ ਪੁੱਛ ਲੈਣਾ, ਕੋਚ ਸਾਹਿਬ ਮੇਰਾ ਟਾਈਮ ਹੋ ਗਿਆ, ਉਹਨਾਂ ਨਾਲ ਜਾ।
ਉਦੋਂ ਤੇ
ਹੂੰ।
ਇਹਨੇ ਅਸੀਂ ਲੱਗੇ ਹੋਣਾ, ਉਹਨੇ ਸਾਡੇ ਮਾਰ ਮਾਰ ਡੰਡੇ ਤਸੱਲੀ ਕਰਾਉਣ ਡਿਆ ਹੋਣਾ। ਤੇ ਇਹਨੇ ਜਵਾਨ ਨੇ ਨਹਾ ਧੋ ਕੇ ਤਿਆਰ ਹੋ ਗਿਆ, ਸਾਡੇ ਲਾਗੋਂ ਦੀ ਲੰਘਣਾ, ਨਾਲੇ ਮਸ਼ਕਰੀਆਂ ਜਿਹੀਆਂ ਨਾਲ ਹੱਸਦੇ ਜਾਣਾ ਤੇ ਤੁਸੀਂ ਲੱਗੋ ਮੈਂ ਚੱਲਿਆ। ਹੁਣ ਚੱਲ ਸਕੂਲ ਬੱਸ ਆਈ ਨਹੀਂ, ਗੇਟ ਤੇ ਸਕੂਲ ਬੱਸ ਆਈ ਨਹੀਂ।
ਤੇ ਉੱਤੇ ਹੋਰ ਬੜਾ ਨਜ਼ਾਰਾ ਸੀ ਸਕੂਲੇ।
ਹਾਂ।
ਜਦੋਂ ਇਹ ਜਿੰਨ ਚਿਰ ਨੂੰ ਇਹਨੇ ਉਧਰ ਦੂਜੀ ਸਾਈਡ ਜਾਣਾ ਡੇਰੇ ਤੇ ਉਧਰ ਵੀ ਚਲੋ ਬਾਬੇ ਵਿਚਾਰੇ ਸਾਰੇ ਪ੍ਰੇਮੀ ਸੀ, ਉਹਨਾਂ ਨੂੰ ਇਹਨੇ ਕਹਿਣਾ ਦੁੱਧ ਦੱਧ ਪੀ ਕੇ ਉਹਨਾਂ ਤੋਂ ਪ੍ਰਸ਼ਾਦਾ ਪ੍ਰਸ਼ੂਦਾ ਇੱਕ ਅੱਧਾ ਜੇ ਉਧਰੋਂ ਵੀ ਛਕਣਾ, ਜਿੱਦਾਂ ਸਵੇਰ ਦੇ ਮਾਰਨਿੰਗ ਟਾਈਮ ਉਹ ਛਕ ਛਕਾ ਕੇ ਆਪਦਾ ਵਧੀਆ
ਮੇਰਾ ਤੁਰਨ ਲੱਗਿਆ ਬਾਬੇ ਇਹਨਾਂ ਨਾਲ ਡਰਾਈ ਫਰੂਟ ਬਾਬੇ
ਵਧੀਆ ਇਹਨੇ ਫਿਰ ਬਾਬੇ ਦੇ ਕਮਰੇ ਜਦੋਂ ਇਹਨੇ ਮਿਲਣ ਜਾਣਾ, ਸਾਰੇ ਜਿੱਦਾਂ ਅਸੀਂ ਸਵੇਰੇ ਨਹਾ ਧੋ ਕੇ ਜਦੋਂ ਗਰਾਊਂਡ 'ਤੇ ਮਿਹਨਤ ਕਰਦੇ ਨਾ, ਅਸੀਂ ਵੀ ਜਾਂ
ਹਾਂਜੀ।
ਬਾਬੇ ਨੂੰ ਮਿਲ ਕੇ
ਇਹਨਾਂ ਨੇ ਵੀ, ਜਿੱਦਾਂ ਇਹ ਤੇ ਚੱਲ ਜਿੱਦਾਂ ਇਹਨਾਂ ਸਕੂਲੇ ਜਾਣਾ ਹੁੰਦਾ ਸੀ, ਬਾਬਿਆਂ ਨੂੰ ਮਿਲਣ ਜਾਣਾ ਹੁੰਦਾ ਸੀ।
ਮੈਂ ਮਿਲ ਕੇ ਆਉਣਾ ਬਾਬੇ ਨੂੰ।
ਤੇ ਬਾਬਿਆਂ ਨੂੰ ਜਦੋਂ ਮਿਲਣ ਜਾਈਦਾ ਸੀ, ਬਾਬੇ ਅੱਗੋਂ ਜੋ ਵੀ ਉੱਥੇ ਬਰਫੀ, ਫਲ ਫਰੂਟ, ਕੋਈ ਬਰਫੀ, ਖੋਆ, ਕਿਸੇ ਦਾ ਘਰਾਂ ਤੋਂ ਖੋਆ ਖੋਆ ਵੀ ਮਾਰ ਕੇ ਲੈ ਸੰਗਤ ਵੀ ਦੇ ਜਾਂਦੀ ਸੀ, ਕੁਛ ਭਲਵਾਨ ਵੀ
ਆਹੋ, ਪਿੰਨੀਆਂ ਜਿਹੜੀਆਂ ਬਾਬਿਆਂ ਚ।
ਹੂੰ।
ਤੇ ਕੁਛ ਜਿੱਦਾਂ ਉੱਥੇ ਡਰਾਈ ਫਰੂਟ ਬਾਬਿਆਂ ਨੇ ਬਹੁਤ ਇੱਦਾਂ ਦੀਆਂ ਚੀਜ਼ਾਂ ਲਿਆ ਕੇ ਰੱਖਣੀਆਂ।
ਹੂੰ।
ਫਿਰ ਜਿਹੜਾ ਦਿਲ ਕਰਨਾ ਬਾਬਿਆਂ ਨੇ ਬੁੱਕ ਬਾਕ ਭਰ ਕੇ ਦੇ ਦੇਣਾ। ਕਈ ਵਾਰੀ ਡਰਾਈ ਫਰੂਟ ਦਾ ਬੁੱਕ ਬੁੱਕ ਭਰ ਕੇ ਲਈ ਆਉਣਾ, ਕਈ ਵਾਰੀ ਅੰਦਰੋਂ ਪਿੰਨੀਆਂ, ਕਈ ਵਾਰੀ ਕੁਛ, ਕਈ ਇੱਦਾਂ।
ਹਾਂਜੀ।
ਇਹਨੇ ਇੱਦਾਂ ਛਕ ਛਕਾ ਕੇ ਸਵੇਰੇ ਜਾਣਾ ਮੌਜ ਮਸਤੀ ਨਾਲ।
ਉੱਥੇ ਬੜਾ ਨਜ਼ਾਰਾ ਸੀ ਹੋਰ ਸਕੂਲੇ, ਭਲਵਾਨੀ ਭਲਵਾਨੀ ਹੋਣੀ ਇੱਕ ਬਾਬੇ ਦੇ ਭਲਵਾਨ ਪਹਿਲੇ ਪੀਰੀਅਡ ਸੁੱਤਾ ਹੋਣਾ ਮੈਂ, ਮੈਨੂੰ ਨੀਂਦ ਆਈ ਨਹੀਂ, ਸਵੇਰ ਦਾ ਉੱਠਿਆ ਹੋਣਾ ਮੈਂ ਉੱਥੇ।
ਸਕੂਲੇ ਪੂਰਾ ਰੋਹ ਪੀਏ ਭਲਵਾਨ ਆ।
ਉਹ ਸਰ ਨੇ ਕਹਿਣਾ ਚੱਲ ਕੋਈ ਨਹੀਂ, ਮਿਹਨਤ ਕਰਕੇ ਆਉਂਦਾ ਸਵੇਰੇ। ਤੇ ਕਰਨਾ ਮੈਂ ਗਰਾਊਂਡ 'ਚ ਵੀ ਕੁਛ ਆ, ਗਰਾਊਂਡ 'ਚ ਮੈਨੂੰ ਛੁੱਟੀ
ਉਹਨਾਂ ਨੂੰ ਇਹ ਕਰਨਾ ਇਹਨੇ ਇੱਧਰ ਵੀ ਕੁਛ ਨਾ ਮਾੜਾ ਮੋਟਾ ਟਾਈਮ ਪਾਸ ਟਪਾਉਣਾ ਇੱਧਰ ਵੀ, ਤੇ ਕਦੋਂ ਇਹਨੇ ਵੇਖਣਾ ਵੀ ਕਦੋਂ ਟਾਈਮ ਮੇਰਾ ਵੈਲ ਹੋਵੇ ਤੇ ਕਦੋਂ ਭੱਜਾਂ।
ਵੀ ਰਨਿੰਗ ਲਾਉਣੀ, ਐਕਸਰਸਾਈਜ਼ ਕਰਨੀ ਤੇ ਟਾਈਮ ਹੋ ਜਾਣਾ। ਵੀ ਬਾਬਾ ਛੁੱਟੀ ਦਿੱਤੀ ਹੁੰਦੀ ਵੀ ਸਕੂਲ ਵੀ ਛੱਡ ਦਿਆ ਕਰ ਟਾਈਮ ਨਾਲ।
ਚੜ੍ਹਾਈ ਪੂਰੀ ਤੇ।
ਉਧਰ ਸਕੂਲੇ ਸਾਰੇ ਬੱਚਿਆਂ ਨੇ ਵੀ, ਟੀਚਰਾਂ ਨੇ ਵੀ ਆਖਣਾ ਵੀ ਇਹ ਭਲਵਾਨ ਜੀ ਆ, ਭਲਵਾਨ ਜੀ ਹੁਣਾਂ ਸੁੱਤੇ ਰਹਿਣਾ ਸੀਟ ਤੇ।
ਵਿੱਚੋਂ ਜੇ ਬੜੀ ਗੰਦੀ ਆਦਤ ਪਾ ਲਈ ਇੱਕ ਦੋ ਵਾਰੀ ਨਾ ਬੱਸ ਮਿਸ ਹੋ ਗਈ, ਮੈਂ ਤਿਆਰ ਹੋਇਆ ਲੇਟ ਤੇ ਬਾਬੇ ਵੀ ਜਾਂਦੇ ਹੁੰਦੇ ਸੀ। ਬਾਬੇ ਨੇ ਮੈਨੂੰ ਅੱਡੇ ਤੋਂ ਬਿਠਾ ਲਿਆ ਵੀ ਚੱਲ ਆ ਚੱਲੀਏ, ਬੱਸ ਲੰਘ ਗਈ ਆ। ਬਾਬੇ ਨੇ ਇੱਕ ਦੋ ਵਾਰੀ ਲਾਇਆ ਹਿਸਾਬ ਵੀ ਇਹ ਸਾਲਾ ਜਾਣ ਕੇ ਕਰਦਾ ਜਾਪਦਾ। ਤੇ ਇੱਕ ਦਿਨ ਬਾਬੇ ਲਾਗੂ ਗੱਡੀ ਭਜਾ ਕੇ ਬਾਬੇ ਤੇ ਰੋਡਵੇਜ ਦੀ ਬੱਸ ਤੇ ਆ। ਮੈਂ ਪੂਰਾ ਸਕੂਲ ਦੀ ਬੱਸ ਮਿਸ ਹੋ ਗਈ ਤੇ ਪਿੱਛੋਂ ਬੱਸ ਜਿਹੜੀ ਖੇਮਕਰਨ ਤੋਂ ਜਾਂਦੀ ਉੱਤੇ ਬਹਿ ਕੇ ਗਿਆ, ਜਾਂਦੇ ਪਹਿਲਾ ਪੀਰੀਅਡ ਲੱਗਾ ਮੇਰੇ ਨੂੰ। ਤੇ ਬਾਬਿਆਂ ਨੂੰ ਤਾਂ ਪਤਾ ਸੀ, ਬਾਬਿਆਂ ਨੇ ਪ੍ਰਿੰਸੀਪਲ ਨੂੰ ਛੇੜਤਾ ਹੋਰ ਵੀ ਇਹਨੂੰ ਪੁੱਛੋ ਕਾਹਤੋਂ ਲੇਟ ਆ। ਵੀ ਕੋਚ ਨੂੰ ਵੀ ਕਿਹਾ ਵਾ ਵੀ ਮਿਹਨਤ ਨਹੀਂ ਲਾਉਣੀ, ਇਹ ਕਾਹਤੋਂ ਲੇਟ ਹੋਇਆ। ਬਾਬਿਆਂ ਨੇ ਬੜੀ ਬੇਇੱਜ਼ਤੀ ਕੀਤੀ ਉੱਥੇ ਸਕੂਲ ਦੇ ਸਾਹਮਣੇ। ਫੇਰ ਨਹੀਂ ਮੈਂ ਬੱਸ ਮਿਸ ਕੀਤੀ। ਮੈਨੂੰ ਹੁੰਦਾ ਸੀ ਐਵੇਂ ਫੁਕਰੀ, ਸਕੂਲ ਦੀ ਬੱਸ ਜਿਹੜਾ ਸਕਾਰਪੀਓ ਬਹਿ ਕੇ ਜਾਂਦੇ ਆ। ਬਾਬੇ ਨਾਲ ਲੈ ਜਾਂਦੇ ਸੀ ਗੱਡੀ ਬਿਠਾ ਕੇ।
ਰੱਖੀਆਂ। ਅਸੀਂ ਬੇਈਮਾਨੀ ਨਹੀਂ ਛੱਡੀ।
ਲੱਗੇ ਆ, ਤਾਂ ਹੀ ਕੀਮਤ ਲੱਗੇ।
ਬੇਈਮਾਨੀ ਨਹੀਂ ਛੱਡੀ।
ਚੱਲ ਚੱਲੀਏ।
ਜੇ ਬੇਈਮਾਨੀ ਛੱਡੀ ਹੁੰਦੀ, ਕਿਸੇ ਨਾ ਕਿਸੇ ਬੰਨੇ ਤਰੱਕੀ ਕੀਤੀ ਹੋਣੀ।
ਕੋਈ ਨਾ, ਤਰੱਕੀ ਹੋਣੀ ਭਰਾਵਾ।
ਨਾ ਹੁਣ ਵੀ ਚੜ੍ਹਾਈ ਆ।
ਆ ਗੋਆ ਹੈ ਤੋਦਾ ਭਲਵਾਨ। ਆਹ ਤੋਏ ਨੂੰ ਚੰਗੇ ਪੈਸੇ ਪੂਸੇ ਵੀ ਚੰਗੇ ਹੋ ਗਏ।
ਤਾਂ ਨਹੀਂ, ਤੋਤਾ ਪੂਰਾ ਸੋਹਣਾ ਖੇਡਣ ਡਿਆ।
ਰੰਗ ਵਧੀਆ।
ਤੋਤਾ ਵਧੀਆ ਖੇਡਣ ਡਿਆ, ਤੋਤਾ ਵਧੀਆ ਖੇਡਣ ਡਿਆ। ਇਹ ਆਪਣੇ ਜੋ ਨਾ ਆ ਲੈ ਆ ਆਪਣਾ ਥੋੜਾ ਫੜ, ਦੋਵਾਂ ਦੇ ਮਾਰ ਇੱਕ ਇੱਕ ਗੱਡੀ ਤੇ ਤੇ ਇੱਕ ਇੱਕ ਦੋਵਾਂ ਦੇ। 94 ਟੱਚ ਆ, 194 ਟੱਚ।
ਕਿੰਨੇ ਜੱਫੇ?
ਮਿਹਣਾ ਰਖਾਉਂਦੇ ਆ 54 ਜੱਫੇ, 54। ਤੇ ਚੀਲੂ ਬੈਸਟ ਆ ਸੀਜ਼ਨ ਦਾ।
ਅੱਛਾ ਅੱਛਾ।
ਤੇ ਵੈਨਕੂਵਰ ਸੀਜ਼ਨ ਦਾ ਬਿੱਟੂ ਦੁਗਾਲ ਦੇ ਬੈਸਟ ਨਿਕਲਿਆ ਸੀ 129 ਟੱਚਾਂ 'ਚ 123 ਜੱਫੇ।
ਹਾਂ, ਵਧੀਆ ਵਧੀਆ, ਠੀਕ ਆ।
ਆ ਗਈ ਤੇ
ਤੇ ਜਿਹੜਾ ਰੇਡਰ ਬੈਸਟ ਨਿਕਲਿਆ, ਉਹਦੀਆਂ 122 ਕਬੱਡੀਆਂ ਸੀ।
ਵਿਖਾਉਣਾ ਥੋੜਾ ਕਰ ਦਿਆ।
ਸ਼ੀਲੂ ਦੇ 100 ਹੀ ਲੱਗ ਗਿਆ।
ਜਿਹੜਾ ਰੇਡਰ ਬੈਸਟ ਨਿਕਲਿਆ, ਉਹਦੀਆਂ 122 ਕਬੱਡੀਆਂ, 132 ਸੱਚ।
ਕਿੰਨੀਆਂ ਚੋਂ ਪੰਜ?
ਉਹਦੀਆਂ 132 ਕਬੱਡੀਆਂ, ਜਿਹੜਾ ਰੇਡਰ ਬੈਸਟ ਨਿਕਲਿਆ। ਤੇ ਭੈਣ ਚੋ ਬਿੱਟੂ ਦੁਗਾਲ ਦੇ 129।
123 ਜੱਫੇ ਤੇ 132 ਕਬੱਡੀਆਂ।
ਸ਼ੀਲੂ ਦੇ ਸ਼ੀਲੂ ਦੇ 100 ਦੇ ਕਿੰਨੇ ਆ?
ਤੇ ਇਹ ਸਾਨੂੰ ਅਸੀਂ ਕਿਹੜਾ ਉਦੋਂ ਵੇਖਿਆ ਮੈਚ, ਸਾਨੂੰ ਨਾ ਪਤਾ ਸੀ। ਸਾਨੂੰ ਨੀਟੂ ਕੰਗ ਨੇ ਦੱਸਿਆ ਸੀਗਾ ਵੀ ਜਿਹੜਾ ਮਾੜਾ ਮੈਚ ਹੁੰਦਾ ਉਹ 'ਚ ਬਾਹਰ ਖਲੋ ਜਾਂਦਾ ਜਾ ਕੇ। ਬਾਹਰ ਖਲੋ ਜਾਂਦਾ ਸੀ। ਤੇ ਕਹਿੰਦਾ ਜਦੋਂ ਅਸੀਂ ਘਰੋਂ ਤੁਰਦੇ, ਜਿੱਦਣ ਕਿਤੇ ਸਾਨੂੰ ਬਿੱਟੂ ਕਹਿੰਦਾ ਸੀ ਵੀ ਸਭ ਤੋਂ ਵੱਡੀ ਉਦੋਂ ਜੰਗ ਸੀ, ਜੰਗ 'ਚ ਮਤਲਬ ਬੜੇ ਟੌਪ ਕਲਾਸ ਪਲੇਅਰ ਸੀ ਉਦੋਂ। ਕਹਿੰਦਾ ਇਹ ਆਪਣਾ, ਸੌਰੀ, ਬੰਦੇ ਨਾਲ ਪਲੇਅਰ ਤੇ ਹੈਗੇ ਸੀ ਜਿਹੜੇ ਨਾਲ ਸਪੋਰਟਰ ਸੀ, ਤੇ ਸਪੋਰਟਰ ਵੀ ਇੰਨਾ ਕੁ ਜ਼ਿਆਦਾ ਸੀ ਵੀ ਜਦੋਂ ਆਵਾਜ਼ ਮਾਰਦੇ 200 ਜਣਾ ਫੋਟੋ ਖਿਚਾਉਣ ਖੜਾ ਹੋ ਜਾਂਦਾ ਸੀ। ਤੇ ਆਂਹਦੇ ਜਦੋਂ ਬਿੱਟੂ ਆਖਦਾ ਨਾ ਵੀ ਅੱਜ ਲੜਾਈ ਝਗੜਾ ਨਾ ਕਰਿਓ ਜਵਾਨੋ, ਅੱਜ ਕੱਪ ਜਿੱਤਣਾ ਆਪਾਂ ਨੇ, ਤਾਂ ਅਸੀਂ ਠੰਡੇ ਹੋ ਬਹਿੰਦੇ ਹਾਂ, ਸ਼ਾਮਾਂ ਨੂੰ ਕੱਪ ਜਿੱਤ ਕੇ ਫੜਾ ਦਿੰਦਾ ਵੀ ਆ ਲੈ ਲਓ।
ਵਧੀਆ, ਚੜ੍ਹਦੀ ਕਲਾ।
ਕਹਿੰਦਾ ਜਦੋਂ ਉਹਨੇ ਸਵੇਰੇ ਨਾ ਢਿੱਲੇ ਜਿਹੇ ਮੂੰਹ ਨਾਲ, ਫਿਰ ਅਸੀਂ ਵੀ ਝਾਕ ਜਿਹੀ ਲਾਹ ਦੇਣੀ ਵੀ ਬਿੱਟੂ ਢਿੱਲਾ ਅੱਜ ਨਹੀਂ ਕਹਿਣਾ।
ਕਿੱਥੇ?
ਪਹਿਲਾ ਜਾਫੀ, ਉਹ ਕਹਿੰਦੇ ਪਹਿਲਾ ਜਾਫੀ ਆ ਅਸੀਂ ਵੇਖਿਆ ਸਾਡੇ ਤੋਂ, ਮਤਲਬ ਦੁਨੀਆ ਦੀ ਕਰੀਮ ਖੇਡੀ ਆ। ਐ ਪਹਿਲਾ ਜਾਫੀ ਵੇਖਿਆ ਜਿਹੜਾ ਮੂੰਹ ਇਹ ਗੱਲ ਕਹਿੰਦਾ ਵੀ ਅੱਜ ਕੱਪ ਜਿੱਤਣਾ ਤੇ ਸ਼ਾਮ ਨੂੰ ਜਿੱਤ ਕੇ ਦਿੰਦਾ ਸੀ। ਘਰੋਂ ਆਉਣ ਲੱਗਿਆ। ਇਹੋ ਜਿਹੇ ਦੁਨੀਆ ਦੇ ਪਲੇਅਰ ਨਹੀਂ ਹੋਏ।
ਸਿੰਪਲ ਵਾਰੀ ਪਾਣੀ ਇਹਨੇ ਪੁੱਛਣ ਪਹਿਲਾਂ ਮੈਨੂੰ ਪੁੱਛਣ।
ਇੰਨੀ ਜਿਹੜੀ ਇੰਨੀ ਤੁਹਾਡੇ ਅੰਦਰ ਜਿਹੜੀ ਜ਼ਬਰਦਸਤ ਮਤਲਬ ਲਾ ਲਾ ਨਾ ਵੀ ਘੱਲਣਾ ਹੈ, ਉਦੋਂ ਹੋਣੀ ਹੈ ਜਦੋਂ ਤੁਸੀਂ ਮਿਹਨਤ ਤੇ ਬੜਾ ਜ਼ਿਆਦਾ ਡਟੇ ਹੋਏ, ਤੁਹਾਨੂੰ ਆਪਣਾ ਤਾਂ ਕੌਨਫੀਡੈਂਸ ਹੀ ਇੰਨਾ ਕੁ ਹਾਈ ਹੋ ਜਾਣਾ। ਹੈਲੋ।
ਚੁਗਲੀਆਂ ਚੁਗਲੀਆਂ ਕਰਨ ਦੇ ਦੋਵੇਂ ਜਣੇ।
ਪੈਸਿਆਂ ਦਾ ਮੈਨੂੰ ਪਤਾ ਨਹੀਂ, ਮੈਂ ਤਾਂ ਉੱਥੇ ਪੁਰਾਣਾ ਆ ਗਿਆ ਸੀ ਨਾ ਉਦੋਂ।
ਆਏ ਸਾਡੇ ਵੀਰ ਹੋਣੀ ਆਏ ਅੱਜ। ਕਿੰਨਾ ਕੁ ਟਾਈਮ ਲੱਗਦਾ ਲਾਈਨ ਤੇ? ਸਹੀ ਗੱਲ ਹੈ। ਕੱਲ ਦੀ ਕੀ ਗੱਲ ਹੋਈ ਜਿਹੜਾ ਤੁਸੀਂ ਗੱਡੀ ਉੱਥੇ ਦੀ ਘੁਮਾ ਕੇ ਲੈ ਕੇ ਆਉਂਦੀ?
ਇਹ ਭਰਾਵਾ, ਕੱਲ੍ਹ ਦੀ ਕੀ ਗੱਲ ਹੋਈ, ਉਹ ਅਗਲੇ ਬੰਨੇ ਨਿੱਜਾ ਬਾਜੀ ਹੋਣੀ, ਬਾਬਾ ਨੂੰ ਘਰ ਦੇ ਹੋਣੀ, ਮਹੱਲਾ ਕਰਨਾ ਸੀ।
ਘਰੇ ਆ ਮੈਂ ਇੱਕ ਵੀਰ ਆਇਆ।
ਉਸ ਕਰਕੇ ਉਹ ਗੱਡੀ ਲੱਗੇ ਅਗਲੇ ਬੰਨੇ ਰੋਡ ਤੇ ਟਰੈਕਟਰ ਹੀ ਸਾਰੇ। ਉਹ ਫਿਰ ਉੱਪਰ ਦੀ ਗੱਡੀ ਜਾਂਦੀ ਮੁਰਗੀਆਂ ਮੁਕਰੇ ਥਾਣੀ, ਉਹ ਤਾਂ ਕਰਕੇ।
ਕਿੰਨੇ ਕਿਲੋਮੀਟਰ ਪਿਆ ਵੱਧ?
ਕੋਈ ਗੱਲ ਨਹੀਂ, ਪੈ ਹੀ ਗਿਆ ਥੋੜਾ।
ਸਹੀ ਗੱਲ।
ਕਿਉਂ?
ਆਹੋ, ਉਹ ਸਾਹਿਬ ਕੀ ਕਹਿ ਰਹੇ ਆ?
ਆਹ ਤੇ ਤੂੰ ਹੋਰ ਪੈਟਰੋਲ ਪਾਤਾ ਅੰਦਰ।
ਤੂੰ ਨਿੰਬੂ ਪੀਣਾ ਤੇ ਪਹਿਲਾਂ ਬਣਾ ਲਿਆ ਲੀਟਰ ਇੱਕ।
ਨਹੀਂ, ਹੁਣ ਜਾਂਦੇ।
ਨਹੀਂ, ਮਿੰਟ ਦੇ ਦੋ ਲੱਗਣੇ ਤੇਰੇ ਜੋਗੇ ਚ ਕਿੰਨਾ ਕੁ ਬਰਾ ਲੱਗਣਾ। ਜਾ ਜਸ਼ਨ ਭੱਜ ਕੇ ਤੇ ਮਿੱਠਾ ਘੱਟ ਰੱਖਿਓ।
ਮਿੱਠਾ ਘੱਟ ਪਾਇਓ ਵੀਰੇ।
ਮਿੱਠਾ ਨਾ ਪਾਇਓ, ਭਾਵੇਂ ਥੋੜਾ ਹੀ ਪਾਇਓ।
ਮਿੱਠਾ ਘੱਟ ਹੀ ਰੱਖਿਓ ਕਿ ਬਿਲਕੁਲ।